ਇਹ ਕਿਹੜਾ ਆ?
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ 10 ਕੁ ਵੱਜ ਗਏ ਤੇ ਆਪਾਂ ਆਪਣੇ ਜਿਹੜੇ ਕੰਮ ਕਾਰ ਆ ਸਾਰੇ ਨਿਬੇੜ ਲਏ। ਤੇ ਅੱਜ ਮੈਂ ਕੱਪੜੇ ਨਹੀਂ ਧੋਤੇ, ਉਂਝ ਵੀ ਤਾਂ ਇਸ ਵੇਲੇ ਨੂੰ ਫ੍ਰੀ ਹੋ ਜਾਂਦੇ ਹੁੰਦੇ ਆ। ਤੇ ਹੁਣ ਨਾ ਕੱਲ ਵੀ ਜਾਣਾ ਸੀ ਮੈਡੀਸਨ ਲੈਣ, ਕੱਲ ਨਹੀਂ ਜਾਇਆ ਗਿਆ, ਅੱਜ ਕੋਸ਼ਿਸ਼ ਕਰਦੇ ਆ ਵੀ ਜਾਵਾਂਗੇ। ਤੇ ਹੁਣ ਨਾ ਇਦੋਂ ਪਹਿਲਾਂ ਮੰਮੀ ਕਹਿੰਦੀ ਕਿ ਬੀਬੀ ਦਾ ਸੂਟ ਕਟਾ ਦੇ, ਚੱਲ ਮੈਂ ਥੋੜਾ ਬਹੁਤਾ ਜਿਹੜਾ ਸੂਟ ਵੀ ਸਟਿਚ ਕਰ ਦੂੰਗੀ, ਕੋਈ ਬਾਟਮ ਵਗੈਰਾ ਖੜੀ ਕਰ ਦੂੰਗੀ ਮਸ਼ੀਨ ਦੇ ਉੱਪਰ। ਫਿਰ ਆਪਾਂ ਮਸ਼ੀਨ ਹੈ ਜਿਹੜੀ ਇੱਧਰਲੇ ਕਮਰੇ 'ਚ ਲਿਆਵਾਂਗੇ, ਉਦੋਂ ਬੈਠੇ ਸਿਉਂ ਦੇਣਗੇ। ਉਸ ਤੋਂ ਬਾਅਦ ਆ ਜਿਹੜਾ ਮੈਂ ਇਕੱਠੀ ਨਹੀਂ ਕਰਦੀ, ਸਾਈਡ ਤੇ ਕਰਦੇ ਹੁੰਦੇ ਆ।
ਇਹ ਨਹੀਂ ਕਰ ਦਿੰਦੀ, ਮੈਂ ਉੱਪਰ ਮਾਰਦੀ ਹਾਂ।
ਫਿਰ ਹੁਣ ਝਾੜੂ ਕੱਢਣਾ ਹੁੰਦਾ।
ਹੋਰ।
ਤੇ ਆਪਾਂ ਲੱਗੇ ਆਂਗੇ ਹੁਣ ਬੀਬੀ ਦੇ ਕੱਲ ਜਿਹੜਾ ਸੂਟ ਲਿਆਂਦਾ ਤੇ ਇਹਨੂੰ ਸਟਿਚ ਕਰ ਹੀ ਦਈਏ, ਠੀਕ ਹੈ।
35 ਇੰਚ।
ਆਹ ਇੱਕ ਕੀ ਕੱਟੇ ਜਾਂਦੇ ਲਵਾ ਜਾ।
ਤੇਰੇ ਸੂਟ ਦੀ ਵਾਰੀ ਨਹੀਂ ਆਉਂਦੀ।
ਤੁਹਾਡੇ ਸੂਟ ਦੀ ਵਾਰੀ ਵੀ ਆ ਜਾਊਗੀ ਬਸ। ਫਿਰ ਬੀਬੀ ਦੇ ਸੂਟ ਤੋਂ ਸਿੱਧੀ ਸਲਵਾਰ ਆ ਬੀਬੀ ਦੇ, ਕਿਹੜਾ ਗਾਹਾਂ ਨੂੰ ਬਲ ਪਾਉਣੇ ਆ। ਸ਼ਰਟ ਵੀ ਸਿੱਧੀ ਆ।
ਦੂਜੀ ਉੱਧਰ ਪਈ ਕਦੋਂ
ਸੰਤੀ ਜਾਓ। ਜੁੱਤੀ ਇੱਕ ਗਾਂਹ ਪਈ ਆ,
ਆਹ ਜੁੱਤੀ ਪਾ ਕੇ ਵੇਖ ਲਈਏ।
ਹੁਣ ਡਿਊਟੀ ਚੱਲੇ।
ਜੁੱਤੀ ਪਾ ਲਓ।
ਉਹਨਾਂ ਨੂੰ ਘਰ ਜੀ ਨਾ ਲੈਣੀਆਂ ਕੁੜੀਆਂ ਨੂੰ, ਉਹਨਾਂ ਦੇ ਘਰੇ ਫਿਰਦੀਆਂ ਬੱਬੂ ਕੇ।
ਕਿੱਥੇ ਫਿਰਦੀਆਂ?
ਟਾਈਟ ਆ।
ਇੱਥੇ ਆਪਣੇ ਸਾਈਕਲ ਲੱਗੇ, ਕੋਈ ਏਸੀ ਨਹੀਂ ਹੁੰਦੇ ਸਾਈਕਲ ਲੱਗੇ।
ਚੱਲ ਆ ਦਿੱਤਾ।
ਚਲੋ ਨਾ ਹੋ ਨਹੀਂ ਭਾਈ।
ਲੈ ਪਾਲੀ।
ਸਾਈਕਲ ਤੇ ਜਾ।
ਸਕੂਟਰੀ ਚਾਰਜ ਤੇ ਲਾਉਣ ਵਾਲੀ ਆ।
ਹਾਂ, ਉੱਥੇ ਲਾ ਲੂੰਗਾ ਬਸ।
ਹਾਂ ਬਸ ਉੱਥੇ ਲਾ ਲਿਓ, ਫਿਰ ਸਕੂਟਰੀ ਤੇ ਜਾਵਾਂਗੇ।
ਅਸੀਂ ਉਹਨਾਂ ਦੇ ਮਗਰ ਮਾਰਨਾ
ਸਕੂਟਰੀ ਤੇ ਆਵਾਂਗੇ। ਉਹਦੇ ਬੈਠਣਾ ਔਖਾ ਮੰਮੀ, ਨਾਲੇ ਉਹਦਾ ਸਟੈਂਡ ਉਹ ਲਵਾ ਲੈਣਗੇ ਪੈਰਦਾਨ, ਜੇ ਪੈਰਦਾਨ ਹੁੰਦਾ ਕਿ ਕੀ ਹੁੰਦਾ,
ਪੈਰਦਾਨ ਸਾਰਾ ਕਵਰ ਹੋ ਜਾਂਦੀ ਹੈ ਸਟੈਂਡ ਦਾ।
ਲਵਾ ਕੇ ਲਿਆਉਣੀ ਅੱਜ।
ਨਾਲੇ ਬਹਾਨੇ ਨਾਲ ਮੈਂ ਚਲਾ ਲੂੰਗੀ ਰਾਹ 'ਚ।
ਚੱਲ ਆ, ਪਹਿਲਾਂ ਸਲਵਾਰ ਹੀ ਕੱਟ।
ਆਉਂਦੀ ਹੋਈ ਚਲਾ ਅਰੇ ਆਉਂਦੀ ਹੋਈ ਚਲਾ ਲਈ।
ਚਲੋ ਜੀ ਸੂਟ ਕੱਟੀਏ ਬੀਬੀ ਦਾ, ਫੇਰ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ। ਹਾਂਜੀ
ਉਹ ਲਈ ਕੱਢ ਕੇ ਜਿਹੜੀ ਖਾਕੀ ਵਾਲੀ ਕੱਢ ਕੇ ਨਹੀਂ
ਕੀ ਇੱਥੇ ਬਲੈਕ ਦੀ ਪਈ ਸੀਗੀ, ਲਿਆਓ ਮੈਂ ਬਲੈਕ ਇਹਦੇ ਵਿੱਚ ਰੱਖਦਾ।
ਨਹੀਂ ਬਲੈਕ ਭੀੜੀ ਹੈ ਥੋੜੀ ਜਿਹੀ, ਉਹ ਖੁੱਲੀ ਹੈ ਮੈਂ ਗਿੱਟੇ ਗਿੱਟੇ ਤੋਂ ਹੋ ਜਾਂਦਾ ਨਾ।
ਇਹ ਕਿਹੋ ਜਿਹਾ ਲੈਣਾ? ਲੋ ਬੀਬੀ ਦੀ ਇੱਕ ਸੂਟ ਦੀ ਹੋਰ ਡਿਮਾਂਡ ਆਈ ਹੈ, ਹੋਰ ਕਿਹੋ ਜਿਹਾ ਲੈਣਾ?
ਨਹੀਂ ਵੀ ਤੂੰ ਸਾਡੇ ਪਿੱਛੇ ਲਿਆ ਸੀ
ਮਹਿਰੂਨ, ਰੈੱਡ, ਯੈਲੋ, ਮਸਟਰਡ,
ਵੀ ਰੰਗ ਕੋਈ ਹੋਰ ਲਿਆਈ ਵਿਆਹ ਅੱਗੇ ਹਰਾ ਜਿਹਾ ਘਟਾਉਣ ਵਾਲਾ ਪਿਆ, ਆਹ ਹਰੇ ਜਿਹਾ ਨਹੀਂ ਹਾਂ, ਪੀਲਾ ਜਿਹਾ ਲਿਆ ਦੇ ਕੋਈ, ਪੀਲਾ ਜਿਹਾ ਹੋਇਆ।
ਰੰਗ ਹੋਰ ਲੈ ਕੇ ਆਵਾਂ ਜਾਨੀ ਕਿ। ਲਓ ਜੀ ਮੰਮੀ ਦਾ ਬੀਬੀ ਦਾ ਸੂਟ ਹੈ ਜਿਹੜਾ ਇੱਕ ਕੱਟਤਾ, ਪੀਲਾ ਲੈ ਕੇ ਦੇਵਾਂ?
ਹਾਂ, ਤੇ ਪੀਲਾ ਦੇ।
ਠੀਕ ਹੈ, ਪੀਲਾ ਲਿਆ ਦੂੰਗੀ, ਰਸਟ ਲਿਆ ਦੂੰਗੀ। ਮੰਮੀ ਹੈ ਨਾ ਜਿਹੜੀ ਬੀਬੀ ਦੇ ਮੋਢਾ ਜ਼ਿਆਦਾ ਹੋਣ ਕਰਕੇ ਇਹਦੀ ਬਾਂਹ ਦੀ ਕਟਾਈ ਜਿਹੜੀ ਵੱਖਰੇ ਤਰੀਕੇ ਨਾਲ ਕਰਦੇ, ਇਹ ਮੈਨੂੰ ਵੀ ਨਹੀਂ ਆਉਂਦੀ ਕਰਨੀ ਇਹ। ਗੱਲ ਕਰ ਹੁਣ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ, ਮੈਂ ਉੱਧਰ ਚੱਲੀ, ਚਾਹ ਉਬਲੀ ਜਾਂਦੀ, ਮੈਂ ਦੁੱਧ ਪਾ ਦਾਂ ਫੇਰ ਤੁਹਾਨੂੰ ਫਿਰ ਦਿਖਾਉਂਗੀ ਵੀ ਇਹ ਜਿਹੜੀ ਜ਼ਿਆਦਾ ਜਦੋਂ ਆਪਾਂ ਕੱਟਣਾ ਹੋਵੇ ਹਨਾ ਮੋਢਾ ਤਾਂ ਕਿੱਦਾਂ ਕਟਾਈ ਕਰਦੇ ਆ ਮੰਮੀ।
ਆਉ ਕਿੱਧਰ ਗਈ ਸ਼ਰਮਾ?
ਇਹ ਜੋੜ ਨਹੀਂ ਲਾਉਂਦੇ, ਜਾਣੀ ਕਿ ਪਤਾ ਨਹੀਂ ਕਿਵੇਂ ਟੇਢਾ ਮੇਢਾ ਜਿਹਾ ਕਰਕੇ ਜਿਹੜੀ ਕਟਾਈ ਕਰ ਦਿੰਦੇ। ਤੈਨੂੰ ਹੋਰ ਕੋਈ ਕੰਮ ਨਹੀਂ, ਕੋਈ ਕੰਮ ਨਹੀਂ ਬਰਫ਼ ਤੋਂ ਇਲਾਵਾ। ਆਪਦੇ ਨਾ ਵਾਲ ਖੋਲ ਲਓ ਤੇ ਆ ਗਈ ਮੈਂ ਪਾਉਣੀ ਆ ਸਿਰ ਤੁਹਾਡੇ।
ਲਓ ਜੀ, ਚਾਹ ਸਾਡੀ ਉਬਲ ਉਬਲ ਕਮਲੀ ਹੋ ਗਈ, ਦੁੱਧ ਪਾ ਦਈਏ, ਫਿਰ ਕੋਈ ਕੰਮ ਕਾਰ ਕਰਨ ਬੈਠੀਏ ਭਾਈ।
ਵਾਹ, ਬਰਫ।
ਬੈਠਣਾ ਨਹੀਂ ਸੱਚ ਜਾਣਾ। ਤੇ ਅੱਜ ਗਰਮੀ ਵੀ ਇੰਨੀ ਕੁ ਜ਼ਿਆਦੇ ਹੈ, ਬੜਾ ਬੁਰਾ ਹਾਲ ਆ, ਇੰਨਾ ਕੁ ਜ਼ਿਆਦੇ ਹੁਮਸ ਬਣਿਆ ਹੋਇਆ।
ਮੈਂ ਬਰਫ ਬਰਫ
ਹਾਂਜੀ ਪੁੱਤ,
ਬਰਫ ਬਰਫ।
ਬਰਫ ਫਰਿੱਜ 'ਚ ਨਾ ਬਾਹਲਾ ਜ਼ਿਆਦੇ ਬੁਰਾ ਹਾਲ ਹੋਇਆ ਪਿਆ, ਤਾਂ ਚੜੀ ਪਈ ਹੈ ਬਰਫ, ਤਾਂ ਹੀ ਮੈਂ ਸਾਰੇ ਡੋਂਗੇ ਡੂੰਗੇ ਬਾਹਰ ਕੱਢ ਕੇ ਰੱਖੇ ਹੈਗੇ। ਤੇ ਤੂੰ ਆ ਪੋਚਾ ਲਾਈਦਾ ਮੇਰੇ ਦਾ ਕੀ ਹਾਲ ਕਰਤਾ। ਪੁੱਤ ਕਿਉਂ ਗਰਮੀ ਚ ਆਉਣੇ ਹੁੰਨੇ ਹੋ ਤੁਸੀਂ? ਪਤਾ ਕਿੰਨਾ ਪਸੀਨਾ ਆਇਆ ਪਿਆ ਤੈਨੂੰ, ਸਾਨੂੰ ਤਾਂ ਨਹੀਂ ਸਰਦਾ ਹੋਣਾ।
ਮੰਮੀ, ਤੁਸੀਂ ਬਰਫ ਦੇ ਦੇ ਕੱਢੋਗੇ ਹੁਣ।
ਹਾਂਜੀ, ਹੁਣ ਨਾ ਫਰਿੱਜ ਖੋਲ, ਜੇ ਲਾਈਟ ਨਾ ਆਈ ਨਾ ਦੁੱਧ ਖਰਾਬ ਹੋ ਜੂ। ਬਸ 2 ਮਿੰਟ ਵੇਟ ਕਰਦੀ ਆ ਮੈਂ ਤੇ ਮੁੜ ਕੇ ਉਹ ਹੋ ਜੂਗਾ, ਬਰਫ਼ ਜੀ ਖੁਰ ਜੂਗੀ ਸਾਰੀ। ਲਓ ਜੀ, ਬੀਬੀ ਕਹਿੰਦੀ ਹੁਣ ਗਰਮੀ ਆ ਹਨਾ, ਊਂ ਤਾਂ ਸੂਟ ਤਾਂ ਹੈਗੇ ਹੈਗੇ, ਪਰ ਫਿਰ ਵੀ ਕਈ ਵਾਰੀ ਜਾਣਾ ਆਉਣਾ ਪੈ ਜਾਂਦਾ ਕਿਤੇ, ਤਾਂ ਮੁੜ ਕੇ ਫਿਰ ਐਂ ਹੁੰਦਾ ਵੀ ਚੱਲ ਕੋਈ ਨਾਲ ਤਗੜਾ ਜਾਵੇ। ਤਾਂ ਦੋ ਤਿੰਨ ਸੂਟ ਤਾਂ ਹੋਣੇ ਹੀ ਚਾਹੀਦੇ, ਜਾਣੀ ਕਿ ਸਟਿਚ ਕੀਤੇ ਹੋਏ ਨਿਊ ਸੂਟ ਆ ਹਨਾ। ਉਂਝ ਤਾਂ ਘਰੇ ਆਪਣੇ ਸਾਰਿਆਂ ਦੇ ਚਾਰ ਚਾਰ ਲੱਗੇ ਹੀ ਹੁੰਦੇ ਹੈਗੇ। ਤੇ ਮੈਂ ਸੀ ਚੱਲ ਅੱਜ ਵੀ ਫਿਰ ਸ਼ਹਿਰ ਜਾਣਾ ਹੀ ਸੀਗਾ, ਆਪਾਂ ਦੋ ਦੁਪੱਟੇ ਫੜ ਕੇ ਲਿਆਉਣੇ ਆ, ਨਾਲੇ ਮੈਂ ਮੈਡੀਸਨ ਲੈ ਕੇ ਆਉਣੀ ਆ ਹਨਾ। ਤਾਂ ਕਰਕੇ ਫਿਰ ਬੀਬੀ ਕਹਿੰਦੀ ਚੱਲ ਇੱਕ ਸੂਟ ਮੈਨੂੰ ਹੋਰ ਲਿਆ ਦਿਓ, ਇੱਕ ਪਾਪੇ ਦਾ ਸੂਟ ਲੈ ਕੇ ਆਉਣਾ। ਬਸ ਐ ਮਾੜੇ ਮਾੜੇ ਨਾਲ ਜਿਹੜੇ ਨਿਕਲੇ ਆਉਂਦੇ ਹੈਗੇ ਕੱਪੜੇ ਵਗੈਰਾ ਲੈਣ ਵਾਲੇ, ਫਿਰ ਅਸੀਂ ਕਿਹਾ ਚੱਲ ਵੀ ਲਿਆ ਦਾਂਗੇ। ਤਾਂ ਕਰਕੇ ਇੱਕ ਅੱਜ ਕੱਟਤਾ, ਜਿੰਨਾ ਕੁ ਸਿਉਂਤਾ ਗਾ ਮੰਮੀ ਮੇਰੇ ਆਉਂਦੇ ਨੂੰ ਸਿਉਂ ਲੂਗੀ ਕੁਛ, ਚੱਲ ਮੈਂ ਸਿਉਂ ਦੂੰਗੀ ਆ ਕੇ, ਤੇ ਐਂ ਸਿਉਂਤੇ ਜਾਣਗੇ। ਥੋੜ੍ਹੇ ਜਿਹੇ ਦਿਨ ਰਹਿ ਗਏ ਛੁੱਟੀਆਂ ਜਿਹੜੇ, ਮੰਮੀ ਕਹਿੰਦੀ ਪਤਾ ਹੀ ਨਹੀਂ ਲੱਗਿਆ ਹਜੇ, ਮੰਮੀ ਤੋਂ ਵੀ ਨਹੀਂ ਪਿੰਡ ਜਾਇਆ ਗਿਆ ਹਨਾ, ਮੰਮੀ ਨੇ ਵੀ ਜਾਣਾ ਪੇਕੇ ਪਿੰਡ ਆਪਦੇ, ਤੇ ਅਸੀਂ ਵੀ ਹਜੇ ਇੱਕ ਅੱਧੀ ਰਿਸ਼ਤੇਦਾਰੀ ਦੇ ਵਿੱਚ ਜਾ ਕੇ ਆਉਣਾ ਗਾ। ਦੇਣੇ ਆ ਝੋਨਿਆਂ ਦਾ ਹਿਸਾਬ ਕਿਤਾਬ, ਕੋਈ ਛੁੱਟੀ ਦਾ ਹਿਸਾਬ ਕਿਤਾਬ, ਬਸ ਫਿਰ ਜਾਵਾਂਗੇ, ਨਾਲ ਤੁਹਾਡੇ ਨਾਲ ਵੀ ਬਲੌਗ ਹੈ ਜਿਹੜਾ ਸ਼ੇਅਰ ਕਰਾਂਗੇ। ਲਓ ਜੀ, ਚਾਹ ਪਾਣੀ ਬਣਾ ਕੇ ਛੇਤੀ ਛੇਤੀ ਬਰਾਂਡੇ ਚੱਲੀਏ, ਇੱਥੇ ਤਾਂ ਬੁਰਾ ਹਾਲ ਅੱਜ। ਕਿਆ ਕਰਨੀ ਭੱਜੇ ਪਹਿਲਾਂ। ਲਓ ਜੀ, ਆਪਾਂ ਦੇਖਣੇ ਆ ਪਾਪੇ ਦਾ ਕੁੜਤਾ ਪਜਾਮਾ।
ਕੁੜਤਾ ਪਜਾਮਾ ਮੰਗਾਈ ਉਹਦੇ ਪਾਪੇ ਵਾਸਤੇ।
ਚੱਲ ਨਾ ਰੰਗਦਾਰ
ਰੰਗਦਾਰ ਲੈਣਾ? ਰੰਗਦਾਰ ਨਹੀਂ, ਪਾਪੇ ਵਾਸਤੇ ਲੈਣਾ।
ਹਾਂ, ਲੈਣਾ ਤਾਂ ਥੋੜਾ ਜਿਹਾ ਲਾਈਟ ਕਲਰ।
ਕਾਟਨ ਚ ਦਿਖਾ ਦਾਂ ਕਿ
ਹਾਂਜੀ।
ਕਾਟਨ ਕੋਈ ਨਹੀਂ ਬਸ।
ਲਓ ਜੀ, ਜਿਹੜੇ ਆਪਾਂ ਕੱਲ੍ਹ ਤੁਹਾਨੂੰ ਨੀਡਲ ਵਰਕ ਦੇ ਸੂਟ ਦਿਖਾਏ ਸੀਗੇ ਤੇ ਉਹਨਾਂ ਦੇ ਨਾਲ ਜਿਹੜੇ ਦੁਪੱਟੇ ਆ, ਦੇਖੋ ਆਪਾਂ ਐਦਾਂ ਜਿਹੜੇ ਦੁਪੱਟੇ ਡਾਈ ਕਰਵਾਏ, ਟਾਈ ਡਾਈ ਦੇ ਕਰਵਾਏ, ਇਸ ਦੇ ਵਿੱਚ ਸਟਾਰ ਪਵਾਏ ਸੀਗੇ ਤੇ ਸਟਾਰ ਤਾਂ ਆਪਾਂ ਇਸ ਦੁਪੱਟੇ ਵਿੱਚ ਵੀ ਪਾਉਣੇ ਸੀ। ਵੈਸੇ ਤਾਂ ਇਹ ਦੁਪੱਟਾ ਬਹੁਤ ਸੋਹਣਾ ਲੱਗਦਾ, ਦੁਪੱਟਾ ਬਹੁਤ ਸੋਹਣਾ ਲੱਗਦਾ ਹਨਾ। ਤੇ ਉਹ ਡਾਈ ਵਾਲਾ ਵੀਰਾ ਕਹਿੰਦਾ ਹਨਾ ਵੀ ਇਹਦੇ 'ਚ ਸਟਾਰ ਨਹੀਂ ਪੈਂਦੇ ਇਸ ਕਲਰ ਦੇ ਵਿੱਚ, ਤੇ ਇਹਦੇ 'ਚ ਇਦਾਂ ਹੀ ਡਾਈ ਹੋਊਗਾ। ਤੇ ਆਹ ਵਾਲਾ ਜਿਹੜਾ ਪਰਪਲ ਸੂਟ ਨਾਲ ਡਾਈ ਕੀਤਾ ਗਾ, ਤੇ ਦੁਪੱਟੇ ਤੁਸੀਂ ਆਪ ਹੀ ਦੇਖ ਕੇ ਦੱਸ ਸਕਦੇ ਹੋ ਹਨਾ ਕਿ ਦੁਪੱਟੇ ਜਿਹੜੇ ਕਿੱਡੇ ਸੋਹਣੇ ਆ ਜਿਹੜੇ ਆਪਾਂ ਡਾਈ ਕੀਤੇ। ਦੇਖ ਲਓ, ਵਰਕ ਵੀ ਬਹੁਤ ਸੋਹਣੀ ਹੈ ਤੇ ਡਾਈ ਵੀ ਜਿਹੜੇ ਆਪਾਂ ਦੁਪੱਟੇ ਬਹੁਤ ਸੋਹਣੇ ਕਰਵਾਏ ਆ। ਤੇ ਦੁਪੱਟਿਆਂ ਨਾਲ ਤੇ ਹਨਾ ਸੂਟ ਦੀ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਬਣਦੀ ਹੈਗੀ, ਬਹੁਤ ਸੋਹਣੇ ਲੱਗਣਗੇ। ਬਾਕੀ ਭੈਣਾਂ ਸਟਿਚਿੰਗ ਕਰਨਗੀਆਂ ਹਨਾ ਸੂਟ ਦੇ, ਤੇ ਇਸ ਤੋਂ ਬਾਅਦ ਆ ਜਿਹੜੇ ਸੂਟਾਂ ਦੀ ਗ੍ਰੇਸ ਪਊਗੀ, ਪਰ ਸਭ ਤੋਂ ਵੱਧ ਹੁੰਦੀ ਜਿਵੇਂ ਕਿ ਸੂਟ ਦੀ ਗ੍ਰੇਸ ਹੈ ਜਿਹੜੀ ਦੁਪੱਟੇ ਤੋਂ ਪੈਂਦੀ ਹੈ। ਅਗਰ ਦੁਪੱਟਾ ਸੋਹਣਾ ਹੋਊਗਾ ਹਨਾ ਤਾਂ ਸੂਟ ਹੈ ਜਿਹੜਾ ਬਹੁਤ ਸੋਹਣਾ ਲੱਗੂਗਾ। ਦੇਖੋ, ਬਾਕੀ ਭੈਣਾਂ ਰਿਵਿਊ ਦੇਣਗੀਆਂ, ਉਹਨਾਂ ਕੋਲੇ ਪਹੁੰਚ ਜਾਣਗੇ। ਕੋਸ਼ਿਸ਼ ਕਰਦੇ ਆ ਸ਼ਾਮ ਤੱਕ ਆ ਜਿਹੜੇ ਸੂਟ ਪਹੁੰਚਦੇ ਕਰ ਦਾਂਗੇ ਉਹਨਾਂ ਤੱਕ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੇ ਤੁਹਾਨੂੰ ਦੁਪੱਟੇ ਆ ਕਿੱਦਾਂ ਦੇ ਲੱਗੇ। ਸਾਰੇ ਦੁਪੱਟੇ ਮੈਂ ਕਹਿਣਾ ਉਹ ਹੱਥ ਦੇ ਵਿੱਚ ਉੱਦਾਂ ਦਿਖਾਏ ਨਹੀਂ ਜਾਣੇ ਹੈਗੇ ਗੇ। ਫਿਰ ਮੈਂ ਤਾਰ ਤੇ ਹੀ ਰੱਖ ਕੇ ਜਿਹੜੀ ਦੁਪੱਟਿਆਂ ਦੀ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ। ਤੇ ਹੁਣ ਆਪਾਂ ਇਹਨਾਂ ਤੈਅ ਵਗੈਰਾ ਲਾ ਕੇ ਸਾਰੇ ਸੂਟਾਂ ਦੇ ਵਿੱਚ ਪਾ ਕੇ ਸੂਟਾਂ ਕੋਲ ਵੀ ਦਿਖਾਵਾਂਗੇ ਤੇ ਪਹੁੰਚਦੇ ਕਰੀਏ ਆਪਾਂ ਭੈਣਾਂ ਕੋਲੇ ਸੂਟ। ਫਿਰ ਆਪਾਂ ਬਸ ਥੋੜੇ ਕੁ ਦਿਨਾਂ ਤੱਕ ਜਿਹੜੇ ਆਪਾਂ ਨਿਊ ਸਮਰ ਕਲੈਕਸ਼ਨ ਲੈ ਕੇ ਆਵਾਂਗੇ, ਤਾਂ 2 ਦਿਨ ਵੇਟ ਕਰੋ। ਤਾਂ ਉਸ ਬਲੌਗ ਨੂੰ ਵੀ ਪਲੀਜ਼ ਸਪੋਰਟ ਕਰਿਆ ਕਰੋ। ਜੀ ਆਪਾਂ ਭੈਣਾਂ ਦੇ ਸੂਟ ਹੈ ਜਿਹੜੇ ਰੈਡੀ ਕਰਤੇ। ਦੇਖਿਓ, ਕੈਮਰੇ ਦੇ ਵਿੱਚ ਇੰਨਾ ਕੁ ਲਾਈਟ ਕਲਰ ਦਿਖਾਈ ਦਿੰਦਾ ਤੇ ਐਡਾ ਸੋਹਣਾ ਕਲਰ ਹੈ ਨਾ ਭੈਣਾਂ ਦੇ ਸੂਟ ਦਾ। ਹਾਂਜੀ, ਆਹ ਸੂਟ ਨਾਲ ਇਹ ਵਾਲਾ ਦੁਪੱਟਾ ਹੈ, ਆਹ ਵਾਲੇ ਸੂਟ ਨਾਲ ਇਹ ਵਾਲਾ ਦੁਪੱਟਾ, ਆਹ ਬਾਂਹ ਤੇ ਆਊਗੀ ਵਰਕ, ਆਹ ਵਾਲੀ ਗਲੇ ਤੇ ਆ। ਦੇਖੋ, ਇਹਦੇ ਨਾਲ ਆਹ ਦੁਪੱਟਾ ਸਾਈਡ ਤੇ ਨਿਕਲਿਆ ਪਿਆ। ਟਾਈ ਡਾਈ ਦੇ ਦੁਪੱਟੇ ਕਰਾਏ ਆ। ਬਸ ਆਪਾਂ ਕਰਕੇ ਪੈਕ ਤੇ ਆਪਾਂ ਭੇਜ ਦੇਣੇ ਆ। ਫਿਰ ਆਪਾਂ ਹੋਰ, ਹਾਂ, ਤਿੰਨ ਸੂਟ ਇੱਕੋ ਜਿਹੇ ਨੇ ਤੇ ਇੱਕ ਪਰਪਲ ਆ ਜਿਹੜਾ ਅਲੱਗ ਦਾ ਗਾ।
ਤਿੰਨ ਤਾਂ ਇੱਕੋ ਜਿਹੇ ਨੇ।
ਘੈਂਟ ਆ ਨਾ ਮੰਮੀ? ਆਉਣਗੇ ਪਸੰਦ ਭੈਣਾਂ ਨੂੰ?
ਬਹੁਤ ਸੋਹਣੇ।
ਉਹਦੀ ਸੂਟ ਆਪਾਂ ਕਰਤੇ ਪੈਕ ਤੇ ਹੁਣ ਆਪਾਂ ਅਗਲਿਆਂ ਦੇ ਬੀਬੀ ਵਰਗਿਆਂ ਦੇ ਪੋਲੀਥੀਨ ਦੇ ਵਿੱਚ ਪਾ ਕੇ ਰੱਖ ਦਿੰਨੇ ਆ। ਇੱਧਰ ਮੰਮੀ ਸਿਆਈ ਜਾਂਦੇ ਆ ਬੀਬੀ ਦਾ ਸੂਟ। ਤੇ ਅੱਜ ਪਹਿਲਾਂ ਆਪਾਂ ਗਏ ਸੀ ਉੱਧਰ ਮੈਡੀਸਨ ਲੈਣ, ਬਸ ਅੱਜ ਵੀ ਸਾਰਾ ਦਿਨ ਜਿਹੜਾ ਸ਼ਹਿਰ 'ਚ ਹੀ ਟੱਪ ਗਿਆ, ਕਿਉਂਕਿ ਦੁਪੱਟੇ ਫੜ ਕੇ ਲੈ ਕੇ ਆਉਣੇ ਸੀਗੇ। ਬਹੁਤ ਦਿਨ ਦੇ ਭੈਣਾਂ ਦੇ ਵਿਚਾਰਿਆਂ ਦੇ ਸੂਟ ਆਏ ਹੋਏ ਸੀ, ਅੱਜ ਕੰਪਲੀਟ ਹੋ ਗਏ। ਲਓ ਜੀ, ਟਾਈਮ ਹੋ ਗਿਆ 8 ਦਾ ਤੇ ਇਦੋਂ ਪਹਿਲਾਂ ਅੱਜ ਬਸ ਸੂਟਾਂ ਦਾ ਉਦੋਂ ਵਲੌਗ ਹੀ ਬਣਿਆ, ਇਦੋਂ ਬਾਅਦ ਕੋਈ ਵਲੌਗ ਨਹੀਂ ਬਣਿਆ, ਕਿਸੇ ਕੰਮ ਕਾਰ ਦਾ ਨਹੀਂ ਬਣਿਆ, ਕਿਉਂਕਿ ਮੈਡੀਸਨ ਲੈ ਕੇ ਲੇਟ ਆਈ ਹਨਾ। ਤੇ ਆ ਕੇ ਫਿਰ ਮੈਂ ਕੰਮ ਕਾਰ ਕਰਨ ਲੱਗੀ, ਮੰਮੀ ਮਸ਼ੀਨ ਤੇ ਬੈਠੇ ਸੀ। ਮੰਮੀ ਸ਼ਾਮ ਨੂੰ 6, 6:30 ਵਜੇ ਮਸ਼ੀਨ ਤੋਂ ਉੱਠੇ, ਸ਼ਰਟ ਸਿਉਂ ਕੇ ਫਿਰ ਮੈਂ ਬਾਟਮ ਸਟਿਚ ਕਰਕੇ ਹੁਣ ਹਟੀ ਹਾਂ, 8 ਵੱਜ ਗਏ। ਫਿਰ ਮੰਮੀ ਨੇ ਜਾ ਕੇ ਬਾਹਰ ਚੁੱਲ੍ਹੇ ਚੌਂਕੇ ਦਾ ਕੰਮ ਕੀਤਾ, ਪਹਿਲਾਂ ਮੈਂ ਭਾਂਡਿਆਂ ਵਗੈਰਾ ਦਾ ਤੇ ਧਾਰਾਂ ਧੂਰਾਂ ਕੱਢ ਕੇ ਆਈ। ਤੇ ਅੱਜ ਬਸ ਕੋਈ ਵੀ ਵਲੌਗ ਨਹੀਂ ਬਣ ਸਕਿਆ, ਓਨਲੀ ਬਸ ਥੋੜ੍ਹਾ ਜਿਹਾ ਵਲੌਗ ਬਣਿਆ। ਤੇ ਹੁਣ ਚੱਲਦੇ ਹਾਂ ਬਾਹਰ, ਮੰਮੀ ਰੋਟੀ ਲੱਗਦੀ ਆ ਤੇ ਫੜਾਉਣੇ ਆ ਸਾਰਿਆਂ ਨੂੰ ਰੋਟੀ ਟੁੱਕ। ਤੇ ਅੱਜ ਇੱਕ ਹੋਰ ਸੂਟ ਲੈ ਕੇ ਆਂਦਾ ਸੀ ਨਾ ਬੀਬੀ ਦਾ, ਤੇ ਉਹ ਆਪਾਂ ਦਿਖਾਵਾਂਗੇ ਤੁਹਾਨੂੰ। ਲਓ ਜੀ, ਇੱਕ ਸੂਟ ਬੀਬੀ ਨੂੰ ਆ ਲਿਆ ਤਾ, ਕਈ ਵਾਰੀ ਕਿਤੇ ਜਾਣਾ ਆਉਣਾ ਪੈ ਜਾਂਦਾ ਹਨਾ। ਵਧੀਆ ਕਾਟਨ ਦਾ ਆਹ ਵਾਲਾ ਸੂਟ ਲੈ ਕੇ ਆਂਦਾ, ਇੱਕ ਸੂਟ ਲੈ ਕੇ ਆਂਦਾ ਆਹ ਵਾਲਾ ਆਪਣੇ ਪਾਪਾ ਜੀ ਦਾ ਗੀਜ਼ਾ ਕਾਟਨ, ਆਹ ਦੇਖੋ ਲਿਖੀ ਹੋਈ ਗੀਜ਼ਾ ਕਾਟਨ ਦਾ ਪਾਪੇ ਵਾਸਤੇ ਲਿਆਂਦਾ। ਚੱਲ ਹੁਣ ਹੌਲੀ ਹੌਲੀ ਇਹ ਜਿਹੜਾ ਸਟਿਚ ਹੋ ਜਾਣਗੇ, ਹੁਣ ਘਰੇ ਹੁੰਦੇ ਕਿਉਂਕਿ ਟਾਈਮ ਚੋਂ ਟਾਈਮ ਕੱਢ ਕੇ ਜਿਹੜੀ ਸੂਟ ਆਪਾਂ ਸਟਿਚ ਕਰ ਦਾਂਗੇ। ਤੇ ਚਲੋ ਜੀ ਹੁਣ ਚੱਲਦੇ ਆਪਾਂ ਰੋਟੀ ਟੁੱਕ ਵੱਲ, ਫੜਾਈਏ ਸਾਰਿਆਂ ਨੂੰ। ਅੱਜ ਸਮਰੀਤ ਵਰਗੀਆਂ ਵੀ ਘਰੇ ਨਹੀਂ, ਘਰੇ ਵੀ ਸੁੰਨ ਸਰਾਂ ਵੀ। ਮੰਮੀ ਆਣਾ ਤਾਂ ਨਹੀਂ ਉਧਰੋਂ ਉਹ? ਅੱਜ ਆਪਣੀ ਉਧਰ ਰਾਜਵੀਰ ਆ ਗਈ ਆ, ਰਾਜੇ ਆ ਗਈ ਤੇ ਬਸ ਉਹਦੇ ਕੋਲ ਹੀ ਹੈ। ਕਰਦੀ ਆ ਕਾਲ ਵੀ ਘਰੇ ਪਹੁੰਚਣਗਾ ਕਿ ਆਏ ਨੇ ਪਤਾ ਉੱਥੇ ਹੀ ਪੈ ਜਾਣਾ ਉਹਦੇ ਕੋਲੇ ਅੱਜ। ਹਾਂਜੀ
ਹੋਰ ਕੁਛ ਚੱਲ ਪੈਂਦਾ, ਹੋਰ ਕੁਛ ਚੱਲ ਪੈਂਦਾ।
ਹੈਂ ਹੋਰ ਹੀ ਕੁਛ ਚੱਲੀ ਜਾਂਦਾ। ਕੀ ਖਾਈ ਨਾ ਅੰਦਰੋਂ ਕੀ ਬਿਸਕੁਟਾਂ ਦੀ ਵਾਸਨਾ ਜੀ ਜਾਂਦੀ ਅੱਜ।
ਆ ਖਾਈ ਜਾਂਦੀ ਆ। ਮੰਮਾ, ਪਾਣੀ ਪਾਣੀ ਲੈ ਦੇ।
ਅੱਛਾ, ਖੰਡ ਵਾਲੇ ਪਰੌਂਠਾ। ਅੱਜ ਨਾ ਆਪਣੇ ਤੋਰੀਆਂ ਬਣੀਆਂ ਤੇ ਤੋਰੀਆਂ ਇਹਨਾਂ ਨੂੰ ਪਸੰਦ ਨਹੀਂ ਹੈਗੀਆਂ ਹਨਾ, ਤਾਂ ਕਰਕੇ ਇਹਨੇ ਖੰਡ ਵਾਲਾ ਪਰੌਂਠਾ ਬਣਾਇਆ। ਇਹਦੇ ਡੈਡੀ ਲਿਆ ਦਿੰਦੀ ਆ, ਇਹਦੇ ਡੈਡੀ ਧੋਣ ਲੱਗ ਗਏ ਟਰੈਕਟਰ ਤੇ ਅੱਜ ਇੰਨਾ ਕੁ ਜ਼ਿਆਦਾ ਲੇਟ ਹੋ ਗਏ। ਹਜੇ ਰੋਟੀ ਪਾਣੀ ਅਸੀਂ ਖਾਣਾ, 9 ਵਜਣ ਚ 10 ਮਿੰਟ ਰਹਿ ਗਏ ਤੇ ਇੱਕ ਨਾ ਆਪਣੇ ਰਿਸ਼ਤੇਦਾਰ ਆ ਗਏ। ਹੱਸੀ ਜਾਂਦੀ ਆ, ਰਿਸ਼ਤੇਦਾਰ ਤਾਂ ਕੀ ਵਿਚਾਰੇ ਵੈਸੇ ਤਾਂ, ਤੇ ਉਹ ਸੀਗੇ ਆਪਣੇ ਆਉਂਦੇ ਹੁੰਦੇ ਨਾ ਜਿਹੜੇ ਨੂਣ ਵੇਚਣ ਹਨਾ, ਉਹ ਆ ਗਏ ਦੋਨੇ ਵੀ ਹਸਬੈਂਡ ਵਾਈਫ ਸੀਗੇ। ਉਹ ਵਿਚਾਰੇ ਕਹਿੰਦੇ ਸਾਨੂੰ ਰੋਟੀ ਦੇ ਦਿਓ ਤੇ ਵੀ ਅਸੀਂ ਕਿੱਥੇ ਪਕਾਵਾਂਗੇ ਹਨਾ, ਨਾਲੇ ਮੰਜੇ ਵਗੈਰਾ ਵੀ ਕਾਫੀ ਜਾਣੇ ਆਉਂਦੇ ਹੁੰਦੇ ਆਸੇ ਪਾਸੇ ਸਾਰੇ ਘਰਾਂ ਦੇ ਮੰਗ ਲਏ। ਫਿਰ ਤਾਂ ਕਰਕੇ ਪਹਿਲਾਂ ਉਹਨਾਂ ਦੀ ਰੋਟੀ ਲਾਹੀ ਤੇ ਉਹਨਾਂ ਨੂੰ ਹੁਣ ਬੰਨ੍ਹ ਕੇ ਦਿੱਤੀ, ਉਹ ਲੈ ਕੇ ਗਏ ਆ ਵਿਚਾਰੇ। ਉਹ ਸੀ ਆਪਣੇ ਜਾਣੀ ਕਿ ਆਪਣੇ ਰਿਸ਼ਤੇਦਾਰਾਂ ਨੂੰ ਵੀ ਜਾਣਦੇ ਸੀ, ਇੱਥੋਂ ਸਮਾਗ ਪਿੰਡ ਤੋਂ ਆਏ ਸੀਗੇ, ਉਂਝ ਹੁੰਦੇ ਰਾਜਸਥਾਨ ਦੇ, ਉੱਥੇ ਰਿਹਾਇਸ਼ ਆ ਉਹਨਾਂ ਦੀ। ਫਿਰ ਆਸੇ ਪਾਸੇ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਉਹ ਫਿਰ ਵਿਚਾਰਿਆਂ ਨੇ ਜਦੋਂ ਆ ਕੇ ਹਨਾ ਗਰਮੀ ਦੇ ਵਿੱਚ ਔਖਾ ਵੀ ਹੋ ਜਾਂਦਾ ਉਹਨਾਂ ਨੂੰ ਹਨਾ, ਉਹ ਵਿਚਾਰੇ ਕਿੱਥੇ ਤਾਂ ਆਪਦਾ ਚੁੱਲ੍ਹੇ ਵਗੈਰਾ ਉਹਨਾਂ ਦੇ ਕੋਲ ਕਿਹੜਾ ਹੁੰਦੇ ਹੈਗੇ, ਐਂ ਮੰਗ ਤੰਗ ਕੇ ਚੱਲ ਵਿਚਾਰੇ ਆਪਦਾ ਡੰਗ ਲਾ ਲੈਂਦੇ ਆ। ਤੇ ਉਹਨਾਂ ਨੂੰ ਰੋਟੀ ਉਹਨਾਂ ਨੂੰ ਬਣਾ ਕੇ ਦਿੱਤੀ ਤੇ ਹੁਣ ਨਵਰੀਤ ਕੌਰ ਨੇ ਖਾਧੀ ਆ ਹਨਾ। ਵੈਸੇ ਬੀਬੀ ਤੇ ਪਾਪਾ ਖਾ ਰਹੇ ਆ। ਅਜੇ ਡੈਡੀ ਟਰੈਕਟਰ ਧੋਣ ਲੱਗ ਗਏ ਨਾ, ਤਾਂ ਕਰਕੇ ਸਾਰਾ ਕੰਮ ਲੇਟ ਹੋ ਗਿਆ। ਲਿਆਉਣੀ ਆ। ਲਓ ਜੀ ਹੁਣ ਮੈਂ ਅੱਜ ਤਾਂ ਇਹਨੇ ਉਲਝੇ ਸੁਲਝੇ ਜਿਹੇ ਉਲਝੇ ਜਿਹੇ ਪਏ ਆ ਬਾਹਲੇ ਜ਼ਿਆਦੇ ਕੰਮਾਂ ਕਰਕੇ ਨਾ, ਮਸ਼ੀਨ ਡਾਊਨ ਕਰਕੇ ਜਿਹੜੇ ਕੰਮ ਹੈ ਬਹੁਤ ਜ਼ਿਆਦੇ ਵੱਧ ਜਾਂਦੇ ਆ। ਫਿਰ ਆਪਾਂ ਜਦੋਂ ਸਿਉਣ ਲੱਗ ਜਾਂਦੇ ਆ ਕੱਪੜੇ ਤੇ ਫਿਰ ਆਪਾਂ ਨੂੰ ਲਾਲਚ ਹੋ ਜਾਂਦਾ ਹਨਾ। ਤੇ ਉੱਠੀ ਵੀ ਨਹੀਂ, ਬਸ ਉਵੇਂ ਹੀ ਪਹਿਲਾਂ ਮੰਮੀ ਬੈਠੇ ਰਹੇ, ਮੰਮੀ ਤੋਂ ਬਾਅਦ ਫਿਰ ਮੈਂ ਬਹਿ ਗਈ, ਫਿਰ ਮੰਮੀ ਇੱਧਰ ਕੰਮ ਕਰਨ ਲੱਗ ਗਏ। ਚੱਲ ਅਸੀਂ ਬੀਬੀ ਦਾ ਰਲ ਮਿਲ ਕੇ ਸੂਟ ਕੰਪਲੀਟ ਕਰਤਾ, ਹੁਣ ਕੱਲ੍ਹ ਨੂੰ ਹੋਰ ਦੇਖ ਲਾਂਗੇ।
ਛੇਤੀ ਸਿੱਖ ਜਾਣਗੀਆਂ।
ਲਓ ਜੀ, ਆਪਾਂ ਚੱਲੇ ਉਧਰ ਮਨਪ੍ਰੀਤ ਨੂੰ ਮਿਲਣ। ਇੱਕ ਸਮਰੀਤ ਉੱਥੇ ਹੈ, ਕਹਿੰਦੀ ਮੈਨੂੰ ਲੈ ਕੇ ਜਾਓ ਤੇ ਕਹਿੰਦੀ ਮੈਂ ਇੱਧਰ ਆਉਣਾ, ਨਾਲੇ ਤੁਸੀਂ ਮਨਪ੍ਰੀਤ ਨੂੰ ਮਿਲ ਜਾਓ। ਹੁਣ ਆਪਾਂ ਜਾ ਆਉਂਦੇ। ਟਾਈਮ ਤਾਂ ਵੈਸੇ 9:35 ਹੋ ਗਏ।
ਗਾਲਾਂ ਪੱਤੇ ਕਰਕੇ ਧੋਵਾਂਗੇ।
ਚਲ ਮੈਂ ਕਿਹਾ ਅੱਧਾ ਘੰਟਾ।
ਕਰਕੇ ਬਸ ਉਹਦੇ ਨਾਲ ਕੱਢ ਦਿਆਂਗੇ ਥੋੜੇ ਨਾਲ ਇਕੱਠਾ ਕਰਕੇ ਨਾ ਬੋਕਰ ਨਾਲ।
ਹਾਂਜੀ, ਹਾਏ ਕਿੰਨੀ ਮਿੱਟੀ ਮਿੱਟ ਕਰਤਾ।
ਉਹਦੇ ਤੋਂ ਗੱਗੂ ਤੋਂ ਕਰਾ ਦੂੰਗਾ ਮੈਂ, ਕੋਈ ਨਾ, ਜਾ ਕੇ ਬੋਕਰ ਕਰਾ ਦੂੰਗਾ।
ਚਲੋ ਚੱਲੀਏ ਉੱਧਰ ਆਪਾਂ। ਲਓ ਜੀ, ਇੱਕ ਸੂਟ ਤੁਹਾਨੂੰ ਹੋਰ ਦਿਖਾਈਏ।
ਹਾਂ, ਲੈ ਕੇ
ਮਨਪ੍ਰੀਤ ਕੌਰ ਚਹਿਲ ਉੱਥੇ ਕੀ ਹੈ, ਬੜਿੰਗ ਪਹੁੰਚ ਚੁੱਕੀ ਹੈ ਛੁੱਟੀਆਂ ਮਨਾਉਣ ਤੇ ਸੂਟ ਲੈ ਕੇ ਅਸੀਂ ਆਪਣੇ ਡੱਡਾ ਭੈਣਾਂ ਕੋਲੇ ਸੂਟਾਂ ਦੀਆਂ ਗੱਲਾਂ ਹੁੰਦੀਆਂ ਦੇਖੀ ਜਾਂਦੇ ਸੀਗੇ।
ਇੱਥੇ ਆ ਕੇ ਜ਼ਹਿਰ ਬਣ ਜਾਂਦਾ। ਵਾਹ,
ਤੁਸੀਂ ਵੀ ਦੱਸਿਓ ਕਿੱਦਾਂ ਦਾ ਲੱਗਿਆ ਸੂਟ। ਵੈਸੇ ਬਹੁਤ ਜ਼ਿਆਦਾ ਸੋਹਣਾ, ਗਲੇ ਦਾ ਵਰਕ ਇਦੋਂ ਵੀ ਵੱਧ ਸੋਹਣਾ ਹਨਾ, ਪਰ ਆਹ ਕਾਫੀ ਹੈ ਨਾ, ਪਹਿਲਾਂ ਮੈਨੂੰ ਅੱਧਾ ਦਿਸਦਾ ਸੀਗਾ ਐਂ ਕਰਕੇ।
ਹਾਂ, ਇਹ ਗਲਾ ਐਡਾ ਤੇ ਪਾਉਂਦੀ ਨਹੀਂ ਤਾਂ ਬੋਟ ਗਲੇ ਵੱਧ ਪਾਉਂਦੀ ਆ।
ਹਾਂ ਹਾਂ, ਫਿਰ ਸਾਹ ਬੰਦ ਜਾਣੀ ਹੁੰਦਾ ਬਾਬਾ ਪਾ ਲੈਣੀ ਆ।
ਨਾ ਭੈਣੇ, ਮੈਂ ਤਾਂ ਕੰਫਰਟੇਬਲ ਨਹੀਂ, ਕੰਫਰਟੇਬਲ।
ਆਹ ਵਰਕ ਇਦੋਂ ਵੱਧ ਸੋਹਣੀ ਹੈ। ਮੈਥੋਂ ਤਾਂ ਨਹੀਂ ਪੈਂਦਾ ਨਿੱਕਾ ਗਲਾ, ਮੈਨੂੰ ਤਾਂ ਸਾਹ ਬੰਦ ਹੁੰਦਾ ਗਾ।
ਫੈਸ਼ਨ ਦੇ
ਸੋਹਣਾ ਖਾਦੀ ਕਾਟਨ।
ਤੂੰ ਦਾਲ ਚ ਨਾ।
ਕਿੰਨੇ ਦਾ ਬਣਿਆ ਰਾਜੇ? ਸੋਹਣਾ ਹੈ ਬਹੁਤ ਜ਼ਿਆਦਾ। ਇੱਕ ਆਹ ਵਾਲਾ ਦੇਖੋ, ਆਹ ਵਾਲਾ ਲੈਤਾ ਸੀਗਾ ਮਨਪ੍ਰੀਤ ਨੇ ਆਪਣੇ ਤੋਂ।
ਸੱਚੀ
ਇਹ ਵਾਲਾ ਸੂਟ ਇਹਨੇ ਬਣਾਇਆ ਹੈਗਾ ਫਰੋਕ, ਹਲਕੀ ਜਿਹੀ ਬਣਾਈ ਹੈ ਬਲ ਪਵਾ ਕੇ, ਦੋ ਦੋ ਤਿੰਨ ਤਿੰਨ ਬਲ ਪਵਾ ਕੇ।
Hey Siri, call to brother. ਹਾਂ ਯਾਰ, ਕਿੱਥੇ ਆ ਮੇਰੀਆਂ ਚੱਪਲਾਂ?
ਸੀਸੇ ਹੋਰ ਲੈ ਲੈ ਕੇ ਦੇਖੀ ਜਾਂਦੀ ਹੈ।
ਇਹ ਵੇਲੇ ਸੀਸਾ ਕਮਰੂ ਵਿੱਚ ਪਿਆ ਇੱਕ ਹਜੇ ਹੋਰ ਲਿਆਂਦਾ ਕਾਲਾ ਉੱਥੋਂ।
Hey Siri, call to brother. Hey Siri, call to brother.
ਕੀ Black suit?
ਇੱਕ ਮੈਂ ਹੋਰ ਲਿਆਂਦਾ ਕਾਲਾ ਸੂਟ।
ਚੱਲ ਫਿਰ ਚੱਕ ਕੇ ਹੀ ਲਿਆ, ਫਿਰ ਮੈਂ ਜਾਣਾ ਹੈ, ਟਾਈਮ ਬਹੁਤ ਹੋਇਆ ਪਿਆ।
ਉਹਦੇ ਤਾਂ ਥੋੜੀ ਜਿਹੀ ਖਰਚ ਕਰਤਾ।
ਉਹ ਦੇ ਦੇ ਸੁਸੂ ਕਰਨੇ ਨਾ।
ਉਹਨੇ ਉਹ ਕਰਤਾ, ਕੰਟਰਾਸਟ ਬਣਾ ਕੇ ਲਾਤੀ। ਕਰੀਮ ਕਰੀਮ ਹੈ ਕਿ ਇਹ ਵਾਈਟ ਹੈ? ਇਹਦੇ ਤੇ ਕਰੀਮ ਦਿਖਾਈ ਜਾਂਦੀ ਹੈ,
ਆਹ ਤਾਂ ਵਾਈਟ ਆ, ਵਾਈਟ ਆ ਇਹ, ਮੈਂ ਦਿਨੇ ਵੇਖੀ ਉਦੋਂ, ਹੁਣ ਨਹੀਂ
ਬਾਈ ਮੈਂ ਸੁਸੂ ਕਰ।
ਵਾਈਟ ਹੈ।
ਲੱਗਦੀ ਐ।
ਥੋੜੀ ਜਿਹਾ ਲੱਗ ਜਾਂਦੀ, ਮਹਿਰੂਨ ਜੀ ਲੱਗ ਜਾਂਦੀ।
ਹਾਂ, ਮੈਂ ਇਹਨੂੰ ਐਂ ਕਿਹਾ ਸੀ, ਮੈਂ ਕਿਹਾ ਇਹ ਲਵਾਈ ਤੂੰ।
ਮਹਿਰੂਨ ਲੱਗ ਜਾਂਦੀ।
ਕਾਲੀ ਨਾਲੋਂ ਇਹ ਜ਼ਿਆਦਾ ਜਚਣੀ, ਚਿੱਟੀ ਨਾਲੋਂ ਵੀ ਜ਼ਿਆਦਾ ਜਚਣੀ ਸੀ।
ਹਾਂ, ਸੋਹਣਾ ਗਾ ਸੂਟ ਇਹ ਵੀ।
ਤਿੰਨ ਤਿੰਨ ਬਣਾ ਲਏ,
ਸੋਹਣੇ ਆ ਭੈਣੇ ਸੂਟ।
ਦੋ ਇੱਥੋਂ, ਹਾਂ, ਦੋ ਤਿੰਨ, ਛੇ ਸੂਟ ਬਣ ਗਏ।
ਆ ਗਈ।
ਨੀ ਹਜੇ ਵੀ ਆਖ ਮੰਮੀ ਸੂਟ ਹੈ ਨਹੀਂ ਕੋਈ ਮੇਰੇ ਕੋਲੇ, ਮੰਮੀ ਮੇਰੇ ਕੋਲੇ ਸੂਟ ਨਹੀਂ।
ਸੂਟਾਂ ਨਾਲ ਨਹੀਂ ਭੈਣੇ ਢਿੱਡ ਭਰਦੇ। ਸੂਟ ਤਾਂ ਹਜੇ ਮੈਂ ਤਾਂ ਆਪ ਬਣਾਉਣੇ ਆ।
ਆ ਜਿਹੜੇ ਆ ਲੈ ਜਾਂਦੀ ਹੈ ਵੱਖ, ਮੀਠੇ ਮੀਠੇ ਜੇ।
ਮੈਂ ਵੀ ਬਣਾਉਣੇ ਆ ਇੱਕ ਦੋ ਸੂਟ ਤਾਂ ਹਜੇ ਮੈਂ ਤਾਂ ਆਪ ਬਣਾਉਣੇ ਆ ਭੈਣੇ।
ਆਪਾਂ ਤਾਂ ਚੁੱਪ ਹੀ ਆ, ਜੁੜਦੇ ਨਹੀਂ।
ਜੁੜਦੇ ਕਾਹਤੋਂ? ਸਕੂਲ ਜਾਣ ਕਰਕੇ ਬਣਾਉਣੇ ਆ, ਊਂ ਤਾਂ ਘਰੇ ਤਾਂ ਕਿਹੜੇ ਸੂਟ ਬਣਾਉਣੇ ਸੀ।
ਮੇਰੇ ਤਾਂ ਘਰੇ ਵੀ ਬਥੇਰੇ ਪੜਦੇ ਆ। ਮਹੀਨਾ।
ਹਾਂ, ਬਣਾ ਹੀ ਲੈਣੀ ਆ ਫਿਰ।
ਰੋਟੀ ਦੇ ਨਾਲ ਦੀ ਲੱਸੀ ਪੀਤੀ ਵੀ ਹੈ ਤੇ ਮੈਂ ਜਦੋਂ ਦਾ ਤੁਰਿਆ ਫਿਰਦਾ, ਮੈਂ ਤਿੰਨ ਗਲਾਸ ਪਾਣੀ ਦੇ ਪੀ ਗਿਆ।
ਕਿਹਦੀ?
ਤੂੰ ਇੱਕ ਵਾਰ ਵੀ ਪਾਣੀ ਪੀਤਾ?
ਅੱਛਾ, ਲਿਓ ਪੀਨੀ।
ਹਾਂ,
ਤੇ ਪਾਣੀ ਦੀ ਕਮੀ ਆ।
ਮੈਨੂੰ ਡਾਕਟਰ ਨੇ ਕਿਹਾ ਪਾਣੀ ਪੀਣਾ।
ਤੇ ਹੋਰ ਪਾਣੀ ਦੀ ਕਮੀ, ਪਾਣੀ ਤਾਂ ਪੀਂਦੀ ਨਹੀਂ ਜਾਵਾਂ ਇਹ। ਇਹਨੂੰ 7 ਲੀਟਰ ਪਾਣੀ ਦੱਸਿਆ
7 ਲੀਟਰ ਪਾਣੀ ਪੀਣਾ ਚਾਹੀਦਾ ਇਹਨੂੰ ਦਿਨ ਚ।
ਕਿਵੇਂ ਪੀਵਾਂਗੇ 7 ਲੀਟਰ?
ਯਾਰ। ਮੈਂ ਆ ਫਿਰ ਤਾਂ ਪਤਾ
ਦਾ ਕਰ ਲਈ ਦੀ ਬੈਠ।
ਸੱਤ ਤਾਂ ਨਹੀਂ, ਪਰ ਜਿੰਨੀ ਕੁ ਤੇ ਹੁੰਦੇ ਨੇ।
ਹਾਂ, ਫਿਰ ਜਿੰਨੀ ਕੁ ਤੇਲ ਦੀ ਉਨਾ ਕੁ ਪੀਤਾ ਜਾਂਦਾ।
ਤੂੰ ਗੱਲਾਂ ਕਰੀ ਚੱਲੇ ਥੋੜੇ ਥੋੜੇ ਟਾਈਮ ਤੋਂ
ਠੀਕ ਹੈ,
ਕੀ ਆਣਾ ਸੀ ਸੁਖਜਿੰਦਰ?
ਚੱਕਿਆ ਹੀ ਨਹੀਂ ਉਹਨੇ।
thank you so much. ਹਾਂਜੀ, ਉਧਰੋਂ ਆਪਾਂ ਜਾ ਆਏ, ਗੱਲਾਂ ਬਾਤਾਂ ਕਰ ਆਏ, ਸੂਟਾਂ ਦੀਆਂ ਹੀ ਗੱਲਾਂ ਹੁੰਦੀਆਂ ਬੁੜੀਆਂ ਕੋਲੇ, ਸੂਟ ਦੇ ਕੇ ਆਂਦੇ। ਤੇ ਇਸ ਦੇ ਨਾਲ ਹੀ ਹੁਣ ਆਪਾਂ ਬਲੌਗ the and ਕਰਦੇ ਹਾਂ, ਕਿਉਂਕਿ ਕੱਲ੍ਹ ਰਾਜਵਿੰਦਰ ਭੈਣ ਕਹਿੰਦੀ, ਭੈਣੇ ਤੁਸੀਂ ਬਲੌਗ the and ਨਹੀਂ ਕਰਦੇ, ਬਸ ਭੁੱਲ ਜਾਂਦੀ ਹਾਂ, ਪਤਾ ਨਹੀਂ ਕਿਵੇਂ ਉੱਥੇ ਬਲੌਗ ਰਹਿ ਜਾਂਦਾ। ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।